ਆਪ ਦੀ ਸਰਕਾਰ ਨੂੰ ਬਣਿਆ ਕਰੀਬ ਤਿੰਨ ਸਾਲ ਹੋ ਚੁੱਕੇ ਨੇ ਔਰ ਪਿੰਡਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਹੈਗਾ, ਉਹ ਅੱਜ ਇਸ ਰਿਪੋਰਟ ਦੇ ਜ਼ਰੀਏ ਸਾਂਝਾ ਕਰਾਂਗੇ। ਮੁਕਤਸਰ ਦੇ ਪਿੰਡ ਰੂੜਿਆਲੀ ਦੇ ਵਿੱਚ ਪਹੁੰਚੇ ਹੈਗੇ ਆ ਔਰ ਮਾਤਾ ਭੈਣਾਂ ਨਾਲ ਗੱਲ ਕਰਦੇ ਹੈਗੇ ਕੀ ਸਮੱਸਿਆ ਹੈਗੀ ਹੈ, ਕਿੰਨਾ ਕੁ ਵਿਕਾਸ ਆ ਜਿਹੜਾ ਮੁਕਤਸਰ ਦੇ ਪਿੰਡ ਰੂੜਿਆਲੀ ਦੇ ਵਿੱਚ ਹੋਇਆ ਹੈਗਾ। ਅ ਕਿੰਨਾ ਕੁ ਵਿਕਾਸ ਹੋਇਆ ਜਦੋਂ ਦੀ ਆਪ ਸਰਕਾਰ ਆਈ ਹੈਗੀ ਹੈ ਜੀ?
ਧੰਨਵਾਦ ਸਰਕਾਰ ਦਾ ਬਹੁਤ ਬਹੁਤ ਹੋ ਜੀ, ਕੰਮ ਚੱਲੀ ਜਾਂਦਾ ਵਧੀਆ ਤੇ ਵਧੀਆ ਬਸ ਚੱਲੀ ਜਾਏ ਨਰੇਗਾ ਦਾ ਸੈਂਟਰ ਦਾ ਬਸ। ਧੰਨਵਾਦ। ਹਾਂਜੀ, ਬਹੁਤ ਜ਼ਿਆਦਾ। ਹਜੇ ਤਾਂ ਤਿੰਨ ਛੇ ਕੁ ਮਹੀਨੇ ਹੋਏ, ਬਹੁਤ ਵਧੀਆ।
ਕੀ
ਹਾਂਜੀ।
ਕੀ ਕੀ ਵਿਕਾਸ?
ਹਾਂਜੀ, ਸਾਨੂੰ ਨਰੇਗਾ ਨੂੰ ਵਧੀਆ ਪੈਸੇ ਆਈ ਜਾਂਦੇ, ਕੰਮ ਚੱਲੀ ਜਾਂਦਾ, ਸਕੂਲ 'ਚ ਬੱਚੇ ਵਧੀਆ ਪੜ੍ਹੀ ਜਾਂਦੇ, ਪਾਣੀ ਵਧੀਆ ਆਈ ਜਾਂਦਾ। ਹਾਂਜੀ, ਧੰਨਵਾਦ।
ਕਿੰਨਾ ਕੁ ਵਿਕਾਸ ਹੋਇਆ ਜੀ ਜਦੋਂ ਦੀ ਆਪ ਸਰਕਾਰ ਆਈ?
ਕੰਮ ਨਰੇਗਾ ਦਾ ਜੀ ਵੀ ਉੱਤੇ ਦੇ ਉੱਤੇ ਆਈ ਜਾਂਦਾ, ਵਧੀਆ ਸਾਨੂੰ ਕੰਮ ਮਿਲੀ ਜਾਂਦਾ, ਪੈਸੇ ਆਉਣ ਲੱਗ ਪਏ। ਤੇ ਵੀ ਹੁਣ ਸਾਡੀ ਇਹ ਮੰਗ ਆ ਇੱਕ ਨੰਬਰ ਵਾਰਡ ਦੀ ਵੀ ਸਾਡਾ ਪਾਣੀ ਜਿਹੜਾ ਸੀਵਰੇਜ ਆ ਵੀ ਉਹ ਚਾਲੂ ਨਹੀਂ ਗਾ ਤੇ ਪਾਣੀ ਸਾਡੇ ਫਲੱਸ਼ਾਂ 'ਚ ਵਿਹੜਿਆਂ 'ਚ ਭਰ ਜਾਂਦੇ ਆ ਤੇ ਵੀ ਇਹ ਵੀ ਸਾਡਾ ਉਹ ਚੱਲਣਾ ਚਾਹੀਦਾ। ਤੇ ਹਾਂ, ਪਾਣੀ ਹਾਂ, ਪਾਇਆ ਹੈਗਾ ਤੇ ਪਾਣੀ ਨਹੀਂ ਚੱਲ ਕਿਸੇ ਢਾਲ 'ਚ ਨੀ ਗਾ ਹਜੇ, ਤੇ ਵੀ ਪਾਣੀ ਸਾਡੇ ਫਲੱਸ਼ਾਂ 'ਚ ਵੜ ਜਾਂਦਾ, ਬਾਥਰੂਮਾਂ 'ਚ ਵੜ ਜਾਂਦਾ, ਜਿਹੜੇ ਮੂਹਰੇ ਆਪਣੇ ਡਿੱਗ ਬਣੇ ਹੁੰਦੇ ਭਾਂਡੇ ਮਾਂਜਣ ਵਾਲੇ, ਉਹਨਾਂ ਦੇ ਉੱਤੇ ਇੰਨਾ ਇੰਨਾ ਖੜ ਜਾਂਦਾ ਸਾਰਾ ਦਿਨ।
ਸੀਵਰੇਜ ਪਾਇਆ ਹੋਇਆ?
ਹੁਣ ਜਾ ਕੇ ਵੇਖ ਲਓ, ਮੈਂ ਇੱਥੇ ਆ, ਮੇਰੀ ਨੂੰਹ ਗਲੀ 'ਚ ਝੱਟੀ ਜਾਊਗੀ। ਜਦੋਂ ਗਲੀ 'ਚ ਝੱਟਤਾ ਫਿਰ ਜਿਹੜੇ ਗਾਂਹ ਵਾਲੇ ਆ ਉਹ ਜਦੋਂ ਲਾਂਘਾ ਨਹੀਂ ਹੁੰਦਾ ਉਹ ਗਾਲਾਂ ਦਿੰਦੇ ਆ, ਜਿਹਦੀ ਇੱਕ ਧੀ ਉਹ ਇੱਕ ਨੂੰ ਗਾਲਾਂ ਦਿੰਦੇ, ਜਿਹਦੇ ਚਾਰ ਉਹ ਚਾਰਾਂ ਨੂੰ। ਧੀਆਂ ਦਾ ਕੁਛ ਨਹੀਂ ਨਾ ਵਿਗਾੜਿਆ ਕਿ ਉਸ ਕੋਈ ਧੀਆਂ ਦਾ ਕਸੂਰ ਨਹੀਂ, ਪਾਣੀ ਕਸੂਰ ਆ ਵੀ ਗਾ ਪਾਣੀ ਕਿਸੇ ਪਾਸੇ ਜਾਂਦਾ ਨਹੀਂ ਤੇ ਗਾਲੋ ਗਾਲੀ ਅਸੀਂ ਅਸੀਂ ਬਹੁਤ ਹੁੰਦੀਆਂ ਫਿਰ।
ਹੋਰ ਕਿਹੜੀਆਂ ਸਮੱਸਿਆ ਹੈਗੀਆਂ ਨੇ? ਜ਼ਿਆਦਾਤਰ ਇਹ ਹੁੰਦਾ ਕਿ ਅ, ਸਿਹਤ ਸੁ ਹਾਂ,
ਤੇ ਬਾਹਲੀ ਤਾਂ ਸਾਨੂੰ ਜ਼ਿਆਦਾ ਤਾਂ ਸਾਨੂੰ ਪਾਣੀ ਦੀ ਆ ਜੀ। ਹਾਂ, ਪਾਣੀ ਦੀ ਜ਼ਿਆਦੇ ਆ ਸਾਨੂੰ, ਹਾਂ ਹਾਂਜੀ, ਬ- ਵੀ ਚੱਲ ਉਹ ਤਾਂ ਵੀ ਵਧੀਆ ਸਹੀ ਚੱਲੀ ਜਾਂਦੀ, ਵਧੀਆ ਸਰਪੰਚ ਸਾਹਿਬ ਨੇ ਵੀ ਵਧੀਆ ਪਾਣੀ ਧਾਣੀ ਦੀ ਸਾਰੀ ਸਹੂਲਤ ਵਧੀਆ ਕਰੀ ਆ।
ਪਾਣੀ, ਸਿਹਤ ਸਹੂਲਤ ਹੋ ਗਈ, ਸਕੂਲ ਦੀ ਹੋ ਗਈ, ਪੜ੍ਹਾਈ ਦੀ ਹੋ ਗਈ, ਉਹ ਸਹੀ ਆ?
ਬਸ ਬਾਹਲੀ ਮੰਗ ਸਾਨੂੰ ਇੱਕ ਨੰਬਰ ਵਾਰਡ ਨੂੰ ਇਹੀ ਆ ਵੀ ਸਾਡਾ ਪਾਣੀ ਦਾ ਚਾਲੂ ਜ਼ਰੂਰ ਹੋਵੇ, ਬਹੁਤ ਹੀ ਔਖੇ ਆ ਅਸੀਂ। ਰਾਤ ਨੂੰ ਵੀ ਅਸੀਂ ਗਿਆਰਾਂ ਗਿਆਰਾਂ ਵਜੇ ਤੱਕ ਪਾਣੀ ਗਲੀ 'ਚ ਝੱਟੀ ਜਾਂਦੀਆਂ।
ਸੜਕਾਂ ਗਲੀਆਂ ਕਿਵੇਂ?
ਹਾਂ, ਸੜਕ ਬਣਾਈ, ਲੋਕ ਟਾਇਲ ਲੱਗੀ ਆ, ਪਰ ਕਿਸੇ ਪਾਸੇ ਟਾਲ ਟੂਲ ਹੈ ਨਹੀਂ ਗੀ ਬਸ।
ਸੜਕ ਤਾਂ ਸਾਡੇ ਜੀ ਹੋਰ ਰੋਡ ਤੇ ਸੜਕ ਹੈਗੀ ਹੈ, ਬਹੁਤ ਟੁੱਟੀ ਹੈਗੀ ਹੈ, ਮੇਬਦਰ ਤੋਂ ਲੈ ਕੇ ਮੁਕਤਸਰ ਤੱਕ। ਇੱਕ ਵੀਰ ਜੀ ਸਾਡੇ ਕਣਕ ਬਹੁਤ ਥੋੜੀ ਆਉਂਦੀ, ਅੱਗੇ ਪੰਦਰਾਂ ਤੀਹ ਕਿੱਲੋ ਹੁੰਦੀ ਸੀ ਇੱਕ ਜੀ ਦੀ, ਹੁਣ ਤਾਂ ਪੰਦਰਾਂ ਹੀ, ਉਹ ਵੀ ਨਹੀਂ, ਦੋ ਬੱਚਿਆਂ ਦੀ ਉਹ ਵੀ ਕੱਟੀ ਹੋਈ ਹੈ। ਘਰ 'ਚ ਅਸੀਂ ਪੰਜ ਆ, ਦੋ ਦੋ ਜੀਆਂ ਨੂੰ ਕਣਕ ਪਤਾ ਨਹੀਂ ਕਹਿੰਦੇ ਕਾਰਡ ਨਹੀਂ ਸਹੀ, ਕਾਰਡ ਕਰਕੇ ਵੀ ਕਣਕ ਕੱਟੀ ਹੋਈ ਹੈ। ਅੱਗੇ ਦਾਲਾਂ ਆਉਂਦੀਆਂ ਸੀ, ਤੇਲ ਵੀ ਆਉਂਦਾ ਸੀ, ਖੰਡ ਵੀ ਆਉਂਦੀ ਸੀਗੀ, ਉਹ ਵੀ ਨਹੀਂ ਆਉਂਦਾ ਹੈਗਾ, ਸਾਰਾ ਕੁਛ ਬੰਦ। ਇੱਕ ਸਾਡੇ ਕਮਰੇ ਆਉਣੇ ਚਾਹੀਦੇ ਜੀ, ਕਮਰੇ ਨਹੀਂ, ਲੈਟਰਿੰਗ ਬਾਥਰੂਮ ਕਦੇ ਵੀ ਨਹੀਂ ਕੁਛ ਆਇਆ। ਹਾਂਜੀ, ਧੰਨਵਾਦ ਜੀ।
ਹੋਰ ਵੀ ਗੱਲ ਕਰਦੇ ਆ, ਹੈ ਕੋਈ ਸਮੱਸਿਆ ਜਾਂ ਕੋਈ ਅ, ਕਿੰਨਾ ਕੁ ਵਿਕਾਸ ਹੋਇਆ?
ਨਹੀਂ ਜੀ, ਆਪਣੇ ਕੰਮ ਕਾਰ ਦਾ ਵਧੀਆ ਜੀ। ਹਾਂ, ਡਿੱਗੀ ਸਾਫ਼ ਕਰਵਾਈ ਹੈ, ਸਾਰਾ ਕੰਮ ਵਧੀਆ ਸਰ।
ਸਹੂਲਤਾਂ ਕੀ ਮਿਲੀਆਂ ਨੇ? ਸਿਹਤ ਸਹੂਲਤ ਹੁੰਦੀ ਆ ਇੱਕ, ਸੜਕਾਂ ਹੋ ਗਈਆਂ, ਪਾਣੀ ਹੋ ਗਿਆ ਪੀਣ ਵਾਲਾ, ਸਹੀ ਹੈ?
ਹਾਂਜੀ, ਪਾਣੀ ਪੂਣੀ ਦੀ ਬਹੁਤ ਬਹੁਤ ਸਹੀ ਹੈ ਜੀ, ਜੋ ਸਾਨੂੰ ਸਰਪੰਚ ਸਾਹਿਬ ਵੱਲੋਂ ਕੋਈ ਦਿੱਕਤ ਨਹੀਂ।
ਕੋਈ ਰਾਸ਼ਨ ਕਾਰਡ ਜਿਵੇਂ ਕਹਿ ਰਹੇ ਕੱਟਿਆ ਗਿਆ?
ਵਧੀਆ ਸਾਰੀ ਸਹੂਲਤ ਪਾਣੀ ਦਾ। ਨਹੀਂ ਜੀ, ਇਹ ਕਈਆਂ ਦੇ ਕੱਟੇ ਵੀ ਆ ਜੀ, ਆਪਣੇ ਚੱਲਦੇ ਆ।
ਕੱਟੇ ਆ।
ਹਾਂਜੀ, ਆਪਣੇ ਸਾਰੇ ਚੱਲਦੇ ਆ ਤੇ ਆਪਣੇ।
ਕੀ ਮਿਲਣਾ ਚਾਹੀਦਾ ਬਾਬਾ?
ਪੈਨਸ਼ਨ ਪੱਚੀ ਸੌ ਰੁਪਈਆ ਜਿਹੜਾ ਵਾਅਦਾ ਕੀਤਾ ਸੀ ਸਾਨੂੰ ਤਾਂ ਉਹ ਮਿਲਣੀ ਚਾਹੀਦੀ, ਪੱਚੀ ਨਹੀਂ ਮਿਲੀ।
ਮਿਲੀ ਨਹੀਂ?
ਹਾਂ, ਹੁਣ ਪੰਦਰਾਂ ਸੌ।
ਕਿੰਨੀ ਮਿਲਦੀ ਹੈ?
ਹਾਂ, ਹੋਰ ਸਾਨੂੰ ਸਰਪੰਚ ਨੂੰ ਕੋਈ ਦਿੱਕਤ ਨਹੀਂ, ਸਾਨੂੰ ਤਾਂ ਵਧੀਆ ਮੌਜ ਆ ਹੁਣ।
ਪੰਦਰਾਂ ਸੌ ਨਾਲ ਮਾਤਾ ਗੁਜ਼ਾਰਾ ਹੋ ਜਾਂਦਾ?
ਤੇ ਫਿਰ ਕੀ ਕਰੀਏ, ਹੋਰ ਤਾਂ ਦਿਹਾੜੀ ਨਹੀਂ ਹੁੰਦੀ ਆ। ਨਰੇਗਾ ਦਾ ਹਜੇ ਤਾਂ ਸਾਡਾ ਕੰਮ ਚੱਲੀ ਜਾਂਦਾ ਤੇ ਇਹਦੇ ਨਾਲ ਸਾਡਾ ਟਾਈਮ ਪਾਸ ਹੋਈ ਜਾਂਦਾ, ਤਾਂ ਹੀ ਤਾਂ ਨੇ ਤੇ ਨਹੀਂ ਸਾਡੀ ਹੋਰ ਕੋਈ ਅਮ,
ਹੋਰ ਸਹੂਲਤਾਂ, ਪਾਣੀ ਪੀਣ ਵਾਲਾ ਹੋ ਗਿਆ, ਸਾਫ਼ ਆਉਂਦਾ?
ਪਾਣੀ ਵਧੀਆ ਆਉਂਦਾ ਸਾਨੂੰ। ਪਾਣੀ ਤਾਂ ਸਾਡੇ ਸਰਪੰਚ ਨੇ ਹੁਣ ਡਿੱਗੀਆਂ ਸਾਫ਼ ਕਰਾਤੀਆਂ, ਪਾਣੀ ਵਧੀਆ ਆਉਂਦਾ।
ਸੜਕਾਂ ਸੁੜਕਾਂ
ਤੇ ਗਲੀ ਸਾਡੀ ਹੁਣ ਪੱਟੀ ਜਾਂਦੇ ਆ ਤੇ ਗਲੀ ਸਾਡੀ ਨਵੀਂ ਬਣੂਗੀ, ਸਰਪੰਚ ਬਣਾ ਰਿਹਾ।
ਵਧੀਆ ਸਰਪੰਚ ਕਰਦਾ ਕੰਮ?
ਹਾਂ, ਵਧੀਆ ਸਾਡਾ ਮੁੰਡਾ ਸਰ- ਸਰਪੰਚ ਆਪਦਾ ਤਾਂ ਵਧੀਆ। ਜੱਟਾਂ ਨੇ ਤਾਂ ਬਹੁਤ ਹੱਥਾਂ ਦੀਆਂ ਵਾਹ ਲਈਆਂ, ਉਹ ਤਾਂ ਆਪਦੀ ਮਰਜ਼ੀ ਨਾਲ ਸਾਨੂੰ ਕੰਮ ਦਿੰਦੇ ਸੀ, ਮਰਜ਼ੀ ਨਾਲ ਸਾਡੇ ਗਿਲਾਫ ਹੀ ਚੱਲਦੇ ਆ ਜੱਟ ਤਾਂ।
ਪੈਨਸ਼ਨ ਆ ਜਾਦੇ ਹੈ? ਪੈਨਸ਼ਨ ਵਧਣੀ ਚਾਹੀਦੀ ਹੈ।
ਪੈਨਸ਼ਨ ਦਾ ਹੀ ਆ, ਪੈਨਸ਼ਨ ਸਾਡੀ ਪੱਚੀ ਸੌ ਹੋ ਜੇ। ਹਾਂ ਹਾਂ, ਉਹ ਹਜ਼ਾਰ ਹਜ਼ਾਰ
ਹਾਂ, ਆਇਆ ਨਹੀਂ ਤੁਹਾਨੂੰ?
ਵਾਅਦਾ ਕੀਤਾ ਸੀ। ਨਾ, ਸਾਡਾ ਤਾਂ ਕਾਰਡ ਵੀ ਕੱਟਿਆ ਕਣਕ ਦਾ, ਦੋਵਾਂ ਜੀਆਂ ਦਾ ਮਿਲਦਾ ਹੀ ਨਹੀਂ।
ਮਾਨ ਸਾਹਿਬ ਕਹਿੰਦੇ ਸੀ ਆ ਜਾਊਗਾ ਥੋੜੇ ਚਿਰ।
ਨਾ ਜੀ, ਕੋਈ ਨਹੀਂ ਆਇਆ, ਨਹੀਂ ਆਇਆ। ਮਿਲਣੇ ਚਾਹੀਦੇ ਸਾਨੂੰ ਗਰੀਬਾਂ ਨੂੰ, ਤੈਨੂੰ ਪਤਾ।
ਮਿਲਣੇ ਚਾਹੀਦੇ।
ਹਾਂ, ਪੈਨਸ਼ਨ ਲੱਗੀ ਹੈ, ਪੰਦਰਾਂ ਸੌ ਮਿਲਦੇ।
ਪੈਨਸ਼ਨ ਲੱਗੀ?
ਹਾਂਜੀ। ਹੂੰ।
ਹੋਰ ਵੀ ਗੱਲਬਾਤ ਕਰਦੇ। ਪੈਨਸ਼ਨ ਦਾ ਕਹਿੰਦੇ ਕਿ ਪੱਚੀ ਸੌ ਰੁਪਿਆ ਜਿਹੜੀ ਪੈਨਸ਼ਨ ਆ ਉਹ ਹੋਣੀ ਚਾਹੀਦੀ ਆ, ਪੰਦਰਾਂ ਸੌ ਰੁਪਿਆ ਆਉਂਦੀ ਆ, ਔਖਾ ਹੋ ਜਾਂਦਾ ਹੈਗਾ, ਪੰਦਰਾਂ ਸੌ ਰੁਪਿਆ ਨਾਲ ਘਰ ਨਹੀਂ ਚੱਲਦੇ। ਅੱਗੇ ਗੱਲਬਾਤ ਕਰਦੇ ਹੈਗੇ ਆ। ਮਾਤਾ, ਕੋਈ ਸਹੂਲਤਾਂ ਹੈਗੀਆਂ?
ਬਈ ਸਹੂਲਤਾਂ ਵਧੀਆ, ਸਾਡੇ ਸਰਪੰਚ ਨੇ ਵਧੀਆ ਕੰਮ ਚਲਾਇਆ, ਵਧੀਆ ਕੰਮ ਕਰੀ ਜਾ।
ਸਹੀ ਦੱਸਿਓ, ਜੇ ਨਾ ਹੋਵੇ ਕਿਤੇ ਸਰਪੰਚ ਸਾਹਿਬ ਕੋਲੇ ਖੜੇ ਤੇ ਕਹਿੰਦੇ।
ਨਹੀਂ ਨਹੀਂ ਜੀ, ਬਹੁਤ ਅੱਛਾ ਕੰਮ ਚੱਲਦਾ ਜੀ। ਸੜਕਾਂ ਤੇ ਕੰਮ ਚਲਾਤਾ, ਛੱਪੜਾਂ ਤੇ ਚਲਾਤਾ, ਵਾਟਰ ਵਰਕਸ ਤੇ ਚਲਾਤਾ, ਹੁਣ ਜੀ ਖਾਲਿਆਂ ਤੇ ਚਲਾਤਾ, ਬਹੁਤ ਵਧੀਆ ਕੰਮ ਚੱਲਦਾ। ਬਹੁਤ ਧੰਨਵਾਦ।
ਨਹੀਂ, ਹੋਰ ਸਹੂਲਤਾਂ ਵੀ ਹੈਗੀਆਂ, ਚਲੋ ਇਹ ਤਾਂ ਕੰਮ ਤਾਂ ਚਾ- ਚੱਲਣਾ ਹੀ ਹੈਗਾ, ਹੋਰ ਕੋਈ ਸਹੂਲਤਾਂ ਹੈ?
ਹੋਰ ਸਹੂਲਤਾਂ ਜੀ, ਹਾਂ ਜੀ, ਆਹ ਸਾਰੇ ਹੋ ਗਏ, ਨਲਕੇ ਲੱਗ ਗਏ ਜੀ, ਨਲਕੇ ਲੱਗ ਗਏ ਵਧੀਆ ਜੀ, ਸਰਕਾਰ ਨਲਕੇ ਲਵਾਤੇ ਜੀ ਤੇ ਵਧੀਆ ਸਕੂਲਾਂ ਤੇ ਸਾਫ ਸਫਾਈ ਵਧੀਆ ਰਖਾਉਂਦੇ ਆ ਜੀ, ਬਹੁਤ ਅੱਛਾ ਕੰਮ ਕਰਾਉਂਦੇ ਆ।
ਪਾਣੀ ਪੀਣ ਵਾਲਾ ਹੋ ਗਿਆ, ਸੀਵਰੇਜ ਦੀ ਸਮੱਸਿਆ ਹੋ ਜਾਂਦੀ ਆ, ਗਲੀਆਂ ਦੀ ਹੋ ਜਾਂਦੀ ਆ। ਤਾਂ ਪੈਨਸ਼ਨ ਦਾ ਜ਼ਰੂਰ ਕਹਿ ਰਹੇ ਨੇ ਔਰ ਜਿਹੜਾ ਰਾਸ਼ਨ ਕਾਰਡ ਨੇ ਕਈਆਂ ਦੇ ਕੱਟੇ ਨੇ। ਸਰਪੰਚ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਇੱਕ ਤਾਂ ਕਹਿੰਦੇ ਕਿ ਰਾਸ਼ਨ ਕਾਰਡ ਕੱਟੇ ਗਏ ਤੇ ਕਣਕ ਨਹੀਂ ਆਉਂਦੀ ਪਈ ਹੈਗੀ ਗੀ।
ਹਾਂਜੀ। ਉਹ ਜੀ ਹੁਣ ਅ, ਸਕੀਮ ਚੱਲਦੀ ਆ ਤਾਂ ਆਪਾਂ ਆਪਾਂ ਕੋਸ਼ਿਸ਼ ਤਾਂ ਵੀ ਕਾਰਡ ਪਹਿਲੇ ਜਿਹੜੇ ਕੱਟੇ ਗਏ ਆ ਜਾਂ ਕਿਸੇ ਨੇ ਕਟਾਏ ਆ, ਉਹਦੇ ਤੇ ਮੈਂ ਕੁਛ ਗੱਲ ਨਹੀਂ ਕਰਨਾ ਚਾਹੁੰਦਾ, ਪਰ ਹੁਣ ਨਵੇਂ ਅਸੀਂ ਜ਼ਰੂਰ ਬਣਾਵਾਂਗੇ।
ਹੂੰ ਹੂੰ ਹੂੰ। ਨਹੀਂ, ਉਹ ਤਾਂ ਅ, ਚਲੋ ਜੋ ਪਿੱਛੇ ਹੋ ਗਿਆ ਹਨਾ ਕਟਾ ਤੇ।
ਲੋੜਵੰਦ ਹਾਂ, ਉਹਦੇ ਤੇ ਨਹੀਂ ਅਸੀਂ ਗੱਲ ਕਰਦੀ, ਅਸੀਂ ਨਵੇਂ ਨਵੇਂ ਬਣਾਉਣ ਦੀ ਹੁਣ ਕੋਸ਼ਿਸ਼ ਕਰਾਂਗੇ।
ਹਾਂ, ਵੀ ਹੁਣ ਹੂੰ ਹੂੰ
ਰਾਸ਼ਨ ਕਾਰਡ ਬਣ ਜਾਣ, ਇਹਨਾਂ ਦੀਆਂ ਪੈਨਸ਼ਨਾਂ ਲਵਾਵਾਂਗੇ, ਜੇ ਕੋਈ ਹੋਰ ਵੀ ਸਰਕਾਰੀ ਸਹੂਲਤ ਮਿਲਦੀ ਹੈ ਤਾਂ ਮਤਲਬ ਕਿ ਕੋਸ਼ਿਸ਼ ਆ ਵੀ ਸਾਰੇ ਪਿੰਡ ਨੂੰ ਦਵਾ ਦਈਏ।
ਹੂੰ ਹੂੰ। ਕਿਉਂਕਿ ਗਰੀਬਾਂ ਨੂੰ ਇਹੀ ਹੁੰਦਾ ਨਾ ਵੀ ਜਿਹੜੀ ਕਣਕ ਮਿਲਦੀ ਹੈ, ਚਲੋ ਉਹ ਮਿਲ ਜੇ ਤਾਂ ਸਹਾਰਾ ਬਹੁਤ ਹੋ ਜਾਂਦਾ ਹਨਾ, ਨਾਲ ਚਲੋ ਕੰਮ ਆਪਦਾ ਕਰਦੇ ਹੈਗੇ ਆ, ਘਰ ਦਾ ਗੁਜ਼ਾਰਾ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਕਣਕ ਜਾਂ ਇਹੋ ਜਿਹੀਆਂ ਜੋ ਸਹੂਲਤਾਂ ਸਰਕਾਰ ਵੱਲੋਂ ਹੀ ਦਿੱਤੀਆਂ ਜਾਂਦੀਆਂ, ਇਸ ਤਰ੍ਹਾਂ ਦੇ ਨਾਲ ਕਟਾਉਣੀਆਂ ਤਾਂ ਬਹੁਤ ਮੰਦਭਾਗਾ।
ਹਾਂ।
ਲੇਕਿਨ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ।
ਮੈਂ ਤਾਂ ਆਪ ਕਹਿੰਦਾ ਜੀ, ਅਹ ਜੇ ਮੰਨ ਕੇ ਚੱਲੋ ਵੀ ਜੇ ਕਿਸੇ ਤੋਂ ਲਵਾਈ ਨਹੀਂ ਜਾਂਦੀ, ਕਿਸੇ ਦੀ ਕਟਾਓ ਤਾਂ ਨਾ ਨਾ ਕਟਾਈ ਨਾ ਜਾਵੇ, ਕਿਸੇ ਦੀ ਲਵਾਈ ਜਾਵੇ।
ਹਾਂ ਹੂੰ
ਲਵਾਈ ਦੇ ਨਾਲ ਬਹੁਤ ਕੁਝ ਹੁੰਦਾ। ਹੁਣ ਅਸੀਂ ਤਾਂ ਮੈਂ ਲੰਮੇ ਸਮੇਂ ਤੋਂ ਅਹ ਲੜਕੀਆਂ ਦੀਆਂ ਸ਼ਾਦੀਆਂ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਆ। ਗਰੀਬ ਦੀ ਲੜਕੀ ਦੀ ਸ਼ਾਦੀ ਕਰਦੇ ਆ, ਟੋਟਲ ਸਾਰਾ ਸਮਾਨ ਦੇਈਦਾ, ਠੀਕ ਆ, ਤੇ ਗਰੀਬ ਦਾ ਉਹ ਤੋਂ ਸਹਾਰਾ ਲੈਂਦਾ ਕਿਉਂਕਿ ਧੀ ਆਪਦੇ ਘਰੇ ਚਲੀ ਜਾਂਦੀ ਹੈ, ਠੀਕ ਆ। ਅਸੀਂ ਤਾਂ ਸਮਾਜਿਕ ਭਲਾਈ ਤੌਰ ਤੇ ਲੋਕਾਂ ਦਾ ਹਰ ਇੱਕ ਕੰਮ, ਮੇਰੀ ਕੋਸ਼ਿਸ਼ ਆ ਵੀ ਹਰ ਘਰ ਘਰ ਦਾ ਕੰਮ ਹੋਵੇ, ਮਤਲਬ ਕਿ ਇੱਕ ਦਾ ਨਹੀਂ, ਮੈਂ ਸਾਡੀ ਕੋਸ਼ਿਸ਼ ਆ ਵੀ ਘਰ ਘਰ ਦਾ ਕੰਮ ਹੋਵੇ। ਅਸੀਂ ਤਾਂ ਪਰਿਵਾਰ ਦੇ ਇੱਕ ਬੰਦਾ ਸਰਪੰਚ, ਸਾਰਾ ਟੱਬਰ ਲੋਕਾਂ ਦੇ ਕੰਮ ਤੇ ਲੱਗੇ ਹੋਏ ਆ ਤੇ ਕਰਾਂਗੇ, ਕਰਾਵਾਂਗੇ। ਕੋਸ਼ਿਸ਼ ਪੂਰੀ ਆ ਵੀ ਪਿੰਡ ਨੂੰ ਚੰਗਾ, ਵੱਧ ਤੋਂ ਵੱਧ ਚੰਗਾ ਕਰਾਈਏ। ਸਰਕਾਰ ਤੋਂ ਪੈਸੇ ਲੈਣੇ ਆ, ਲੋਕਾਂ ਨੇ ਸਰਕਾਰ ਨੂੰ ਵੋਟਾਂ ਪਾਉਣੀਆਂ, ਲੋਕਾਂ ਨੇ ਵੋਟਾਂ ਪਾਉਣੀਆਂ, ਅਸੀਂ ਵੋਟਾਂ ਨਾਲ ਪੀਪੇ ਡੱਟ ਦੇਣੇ ਆ ਤੇ ਸਾਡੇ ਕੋਲੇ ਪੈਸੇ ਆ ਜਾਣਗੇ, ਲੋਕ ਕੰਮ ਆਟੋਮੈਟਿਕ ਹੀ ਵੋਟਾਂ ਪਈ ਜਾਣਗੀਆਂ ਬਾਈ ਜੀ। ਜਿਹੜਾ ਕੋਈ ਸਾਰੀ ਸਕੀਮ ਆ ਸਰਕਾਰ ਕੋਲੇ, ਉਹ ਇਹਨਾਂ ਨੂੰ ਵੱਧ ਤੋਂ ਵੱਧ ਗਰੀਬਾਂ ਨੂੰ ਦਿੱਤੀ ਜਾਵੇ।
ਹੋਰ- ਹੋਰ ਵੀ ਸਮੱਸਿਆ ਜਾਣਦੇ ਹੈਗੇ ਆ। ਇਹ ਸਮੱਸਿਆ ਸੀ ਜਿਹੜੀ ਕਹਿੰਦੇ ਕਿ ਜਲਦੀ ਹੱਲ ਕਰਾਈ ਜਾਊਗੀ। ਔਰ ਪਹਿਲਾਂ ਜਿਹੜੇ ਰਾਸ਼ਨ ਕਾਰਡ ਕਟਾ ਦਿੱਤੇ ਗਏ ਨੇ, ਕਿਹੜੀ ਗੱਲੋਂ ਕਟਾ ਦਿੱਤੇ ਗਏ ਨੇ ਉਹ ਪੁਰਾਣਿਆਂ ਨੂੰ ਵੀ ਪਤਾ ਹੈਗਾ, ਲੇਕਿਨ ਰਾਸ਼ਨ ਕਾਰਡ ਜ਼ਰੂਰ ਕੱਟੇ ਗਏ ਨੇ। ਐਸਾ ਕਈ ਪਿੰਡਾਂ ਦੇ ਵਿੱਚ ਹੋਇਆ ਹੈਗਾ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਨੇ। ਹੋਣਾ ਨਹੀਂ ਚਾਹੀਦਾ, ਕਿਉਂਕਿ ਗਰੀਬ ਨੂੰ ਇੱਕ ਇਹੀ ਸਹਾਰਾ ਹੁੰਦਾ ਹੈਗਾ, ਸਹੂਲਤ ਜਿਹੜੀ ਮਿਲਣੀ ਚਾਹੀਦੀ ਹੈ, ਸਰਕਾਰ ਨੇ ਦੇਣੀ ਹੁੰਦੀ ਹੈ, ਕੋਈ ਆਪਣੇ ਘਰੋਂ ਕਿਸੇ ਨੇ ਵੀ ਨਹੀਂ ਦੇਣੀ ਹੁੰਦੀਗੀ, ਲੇਕਿਨ ਜੇ ਉਹ ਵੀ ਕੱਟੀ ਜਾਂਦੀ ਹੈ ਤਾਂ ਬਹੁਤ ਗਲਤ ਗੱਲ ਹੋ ਜਾਂਦੀ ਹੈ। ਅਹ ਕੀ ਨਾਮ ਕੀ ਹੈ ਵੀਰ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਕਿੰਨੀਆਂ ਕੁ ਸਹੂਲਤਾਂ ਹੈਗੀਆਂ?
ਸਹੂਲਤਾਂ ਕਾਹਦੀਆਂ, ਕੁਛ ਨਹੀਂ ਗਾ ਜੀ ਇੱਥੇ ਤਾਂ। ਦੇਣੀਆਂ ਚਾਹੀਦੀਆਂ ਸਾਰਿਆਂ ਨੂੰ, ਗਰੀਬ ਬੰਦੇ ਨੂੰ ਝਾਕ ਹੁੰਦੀ ਹੈ ਵੀ।
ਉਹ ਹੋਇਆ ਵਿਕਾਸ ਕਿੰਨਾ ਕੁ ਹੋਇਆ?
ਵਿਕਾਸ ਹੁਣ ਦਿਸ ਹੀ ਜਾਂਦਾ ਜਿਹੜਾ ਕੋਈ ਹੋਈ ਜਾਂਦਾ। ਹੁਣ ਸਰਪੰਚ ਹੈਗਾ ਚੱਜ ਦਾ, ਹੁਣ ਕਰੂਗਾ ਜਿਹੜਾ ਕੋਈ ਕਰੂਗਾ।
ਪਹਿਲਾਂ ਕੁਝ ਨਹੀਂ ਆਇਆ?
ਪਹਿਲਾਂ ਤਾਂ ਸਾਰਾ ਕੁਝ ਮਿੱਟੀ ਹੈ ਜੀ।
ਮੇਨ ਸਹੂਲਤਾਂ ਹੁੰਦੀਆਂ, ਕਹਿੰਦੇ ਕਿ ਸੀਵਰੇਜ ਦੀ ਸਮੱਸਿਆ ਲੋਕਾਂ ਨੂੰ ਬਹੁਤ ਹੁੰਦੀ ਆ ਹਨਾ, ਉਹਦਾ ਔਖਾ ਹੋ ਜਾਂਦਾ, ਗਲੀਆਂ ਦਾ ਔਖਾ ਹੋ ਜਾਂਦਾ, ਪੜ੍ਹਾਈ ਦਾ ਹੁੰਦਾ, ਸਿਹਤ ਸਹੂਲਤਾਂ ਦਾ ਹੁੰਦਾ, ਮੇਨ ਇਹ ਚੀਜ਼ਾਂ ਹੁੰਦੀਆਂ ਹੈਗੀਆਂ ਹਨਾ। ਉਹ ਸਾਰਾ ਕੁਝ ਸਹੀ ਚੱਲ ਰਿਹਾ? ਪੀਣ ਵਾਲਾ ਪਾਣੀ ਹੋ ਗਿਆ?
ਨਹੀਂ, ਪੀਣ ਵਾਲਾ ਪਾਣੀ ਤਾਂ ਤੰਗੀ ਹੈ ਜੀ। ਪੀਣ ਵਾਲਾ ਪਾਣੀ ਤਾਂ ਬਹੁਤ ਦੂਰੋਂ ਜਾ ਕੇ ਲੈ ਕੇ ਆਉਣਾ ਪੈਂਦਾ।
ਜਾਣਾ ਪੈਂਦਾ।
ਬਹੁਤ ਜ਼ਰੂਰ ਹੈ। ਇੱਕ ਸਕੂਲ ਦੀ ਹੈਗੀ ਹੈ, ਗਰਾਊਂਡ ਗਰੂੰਡ ਹੋਇਆ, ਉਹ ਚਾਹੀਦਾ ਸਾਨੂੰ। ਬਾਕੀ ਪੜ੍ਹਾਈ ਦਾ
ਹੋਰ ਕਿਹੜੀ ਕਿਹੜੀਆਂ ਕਿਹੜੀਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਲੱਗਦਾ ਵੀ ਹੋਣੀਆਂ ਚਾਹੀਦੀਆਂ?
ਸਹੂਲਤਾਂ ਤਾਂ ਫਿਰ ਜੇ ਐਂ ਮੰਗੀ ਜਾਈਏ ਤਾਂ ਬਹੁਤ ਹੋ ਜਾਣਗੀਆਂ, ਪਰ ਵੈਸੇ ਗਰੀਬ ਨੂੰ ਤਾਂ ਸਾਰੀਆਂ ਚਾਹੀਦੀਆਂ ਨੇ ਜੀ।
ਨਹੀਂ ਨਹੀਂ, ਫਿਰ ਵੀ ਕੋਈ ਹੁੰਦਾ ਨਾ ਵੀ ਆਹ ਸਹੂਲਤ ਸਾਡੇ ਹੋਣੀ ਚਾਹੀਦੀ ਹੈ। ਹੁਣ ਜਿਵੇਂ ਤੁਸੀਂ ਪੀਣ ਵਾਲੇ ਪਾਣੀ ਦੀ ਗੱਲ ਕੀਤੀ ਆ, ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਲਈ, ਇਹਦੇ ਬਿਨਾਂ ਤਾਂ ਗੁਜ਼ਾਰਾ ਹੋ ਹੀ ਨਹੀਂ ਨਾ ਸਕਦਾ ਗਾ।
ਇੱਕ ਕਣਕ ਦੀ ਗੱਲ ਹੈ ਜੀ, ਕਣਕ ਪਹਿਲਾਂ ਤੀਹ ਕਿਲੋ ਮਿਲਦੀ ਸੀ, ਹੁਣ ਉਹ ਵੀ ਘਟਾਤੀ ਇਹਨਾਂ ਨੇ, ਉਹ ਵੀ ਪੰਜ।
ਉਹ ਦੋ ਦੋ ਪਾਰਟ ਚ ਕਰਤਾ ਨਾ, ਪੰਦਰਾਂ ਪੰਦਰਾਂ ਕਿਲੋ ਦਾ ਕਰਤਾ ਸਰ।
ਨਹੀਂ, ਫਿਰ ਦੋ ਹੁਣ ਮੰਨ ਕੇ ਚਲੋ ਪੰਜ ਕਿਲੋ ਨਾਲ ਕਿੱਥੇ ਸਰਦਾ ਜੀ? ਪੰਜ ਕਿਲੋ ਖਾ ਲੂਗਾ ਮਹੀਨਾ?
ਹਾਂ, ਵਧੀ ਤੇ।
ਪੰਜ ਕਿਲੋ ਨਾਲ ਮਹੀਨਾ ਸਰਦਾ ਨਹੀਂ। ਪੰਜ ਕਿਲੋ ਤਾਂ ਹੁਣ ਗਰੀਬ ਜਾਂ ਗਰੀਬ ਦੇ ਬੱਚੇ ਵੀ ਉਵੇਂ ਹੁੰਦੇ ਆ, ਪੰਜ ਕਿਲੋ ਤਾਂ ਦੋ ਦਿਨਾਂ 'ਚ ਖਾ ਜਾਂਦਾ ਅਗਲਾ ਜੀ। ਪਰ ਉਸ ਹਿਸਾਬ ਨਾਲ ਕਿੱਥੇ ਇਕੱਠੀ ਤੀਹ ਕਿਲੋ ਮਿਲ ਜਾਣੀ, ਪੰਜਾਹ ਕਿਲੋ ਮਿਲ ਜਾਣੀ, ਹੁਣ ਮਿਲਣੀ ਪੰਦਰਾਂ ਕਿਲੋ। ਫਿਰ ਉਹ ਦਿਹਾੜੀ ਛੱਡ ਕੇ ਜਾਣਾ ਪੈਂਦਾ ਪੰਦਰਾਂ ਕਿਲੋ ਲੈਣ ਵਾਸਤੇ। ਫਿਰ ਕਈ ਵਾਰੀ ਗਾਂਹ ਜਾ ਕੇ ਕਹਿੰਦੇ ਤੁਹਾਡੀ ਤਾਂ ਕੱਟੀ ਹੈ ਜੀ, ਤੁਹਾਡੀ ਬਣੀ ਨਹੀਂ ਗੀ ਜੀ। ਹਾਂ, ਐਵੇਂ ਹੋ ਜਾਂਦਾ ਜੀ।
ਤਾਂ
ਤਾਂ ਬਹੁਤ ਵੱਡੀ ਰੌਲਾ ਹੈ ਵੀ ਉਹ ਅਮ, ਜੇ ਤੁਸੀਂ ਜਾ ਕੇ ਮੌਕਾ ਦੇਖੋਗੇ, ਉਹਦੇ ਅੱਧੀ ਬੱਸ ਦੀਦੀ ਹੈ, ਅੱਧੀ ਦੀਦੀ ਨਹੀਂ ਬਾਹਰ।
ਦਿਖਾਵਾਂਗੇ।
ਤਿੰਨ ਫੁੱਟ ਡੂੰਘਾ ਟੋਆ ਹੈ, ਮੇਨ ਰੋਡ ਤੇ ਚੱਲ ਵੜਦੇ ਆ। ਉੱਥੇ ਕਈ ਵਾਰੀ ਭੁੰਗ ਪਲਟਿਆ, ਕਈ ਵਾਰੀ ਸਰਪੰਚ ਸਾਹਿਬ ਨੇ ਪਿਛਲੇ ਲੋਹੜੀ ਵੇਲੇ ਕੁਛ ਮਲਬਾ ਪਾ ਕੇ ਬੰਦ ਕੀਤਾ, ਮੀਂਹ ਪੈ ਗਿਆ, ਪਾਣੀ ਖੜ ਗਿਆ, ਉਹਨਾਂ ਉਹਨਾਂ ਹੀ ਫਿਰ ਡੂੰਘਾ ਉਹ। ਸਾਡੀ ਇਹ ਵੱਡੀ ਮੰਗ ਆ ਵੀ ਉਹ ਸੜਕ ਦਾ ਕੁਛ ਛੇਤੀ ਛੇਤੀ ਕੀਤਾ ਜਾਵੇ। ਉੱਥੇ ਹੁਣ ਅਸੀਂ ਤਾਂ ਰਾਤ ਨੂੰ ਬਾਹਰ ਚ ਸਾਡੇ ਤਾਂ ਰਾਤ ਨੂੰ ਅਸੀਂ ਉੱਠਦੇ ਹਾਂ, ਕਈ ਬੰਦੇ ਦੇ ਕੋਈ ਮੂੰਹ ਤੇ ਸੱਟ ਵੱਜੀ, ਕਿਸੇ ਦੇ ਬਾਂਹ ਟੁੱਟ ਗਈ, ਕਿਸੇ ਦੀ ਲੱਤ ਟੁੱਟ ਗਈ, ਕਈ ਬੰਦੇ ਚੱਕੇ ਜੀ ਅਸੀਂ। ਮੇਨ ਰੋਡ ਤੇ ਬੱਸ ਅੱਡੇ ਤੇ ਜਾਓਗੇ, ਹਾਂ, ਬਹੁਤ ਬੁਰਾ ਹਾਲ ਹੈ ਜੀ ਸਾਨੂੰ।
ਅਹ ਰੂੜੇ ਵਾਲੀ ਅਹ ਜਦੋਂ ਮੁਕਤਸਰ ਤੋਂ ਜਾਂਦੇ ਆ ਅਬੋਹਰ ਨੂੰ ਤਾਂ ਬਹੁਤ ਬੁਰਾ ਹਾਲ ਆ ਸੜਕ ਦਾ, ਬਹੁਤ ਟੁੱਟੀ ਹੋਈ ਆ। ਰੂੜੇ ਵਾਲੀ ਕੋਲੇ ਤਾਂ ਜ਼ਿਆਦਾ ਹੀ ਹਾਲਤ ਆ ਜਿਹੜੀ ਉਸਦੀ ਖਰਾਬ ਹੋ ਚੁੱਕੀ ਆ। ਐਕਸੀਡੈਂਟ ਦਾ ਵੀ ਕਾਰਨ ਬਣਦਾ ਹੈਗਾ, ਕਈ ਵਾਰ ਉੱਥੇ ਵਹੀਕਲ ਵੀ ਆ ਜਿਹੜੇ ਪਲਟੇ ਨੇ। ਬਾਪੂ, ਕੋਈ ਸਹੂਲਤਾਂ?
ਸਹੂਲਤਾਂ ਹੀ ਕਾਹਦੀਆਂ, ਕੋਈ ਇਹੋ ਜਿਹੀਆਂ ਸਹੂਲਤਾਂ ਹੈ ਹੀ ਨਹੀਂ। ਆਹ ਹੁਣ ਸਰਪੰਚ ਬਣਿਆ, ਹੁਣ ਕੋਈ ਨਾ ਕੋਈ ਪਹੁੰਚ ਕਰੀ ਜਾਂਦਾ ਹੁਣ ਇਹ ਵਿਚਾਰਾ ਇਹ। ਨਹੀਂ ਤਾਂ ਅੱਗੇ ਤਾਂ ਕੋਈ ਬਸ ਜਿਹੜਾ ਸਰਪੰਚ ਬਣ ਜਾਂਦਾ ਸੀ, ਆਪਦੀਆਂ ਬਸ ਖਾਣ ਨੂੰ ਕਰਦੇ ਸੀ।
ਕਿਹੜੇ ਲੱਗਦਾ ਕਿ ਕੰਮ ਕਾਫੀ ਸਮਾਂ ਹੋ ਗਿਆ, ਹੁਣ ਤੱਕ ਹੋਏ ਨਹੀਂ ਗੇ?
ਆਹ ਵਾਟਰ ਵਰਕਸ ਸੀਗਾ ਪਹਿਲਾਂ ਤਾਂ, ਇਹ ਵੀ ਸਾਡੇ ਇੱਧਰ ਪਾਣੀ ਜਮਾਂ ਹੀ ਨਹੀਂ ਆਉਂਦਾ ਹੁੰਦਾ ਸੀਗਾ। ਹੁਣ ਕ- ਕਿਰਪਾ ਆਉਂਦਾ ਪਾਣੀ, ਹੁਣ ਥ- ਆਉਂਦਾ ਗੰਦਾ ਮੰਦਾ ਜਿਹਾ ਰਲ ਕੇ ਆਉਂਦਾ ਨਾਲ। ਹਾਂ, ਰਲ ਰਲਮਾ ਜਿਹਾ ਪਾਣੀ ਆਉਂਦਾ ਹੈ।
ਫਿਰ ਪਾਣੀ ਦੂਰੋਂ ਲੈ ਕੇ ਆਉਣਾ,
ਪਾਣੀ ਇਹ ਵਟ ਦੂਜੇ ਤੋਂ ਲੈ ਕੇ ਆਈਦਾ, ਕਿਹੜਾ ਆਰ ਵਾਲੇ ਤੋਂ। ਹਾਂਜੀ ਹਾਂਜੀ, ਮੁੱਲ ਦਾ ਹੀ, ਮੁੱਲ ਦਾ।
ਮੁੱਲ ਦਾ ਹੀ ਲੈਣਾ ਪੈਂਦਾ। ਹੋਰ ਕਿਹੜੀਆਂ ਸਹੂਲਤਾਂ ਬਾਪੂ ਜਿਹੜੀਆਂ ਹੋਈਆਂ ਨਹੀਂ ਚਾਹੀਦੀਆਂ?
ਤੇ ਹੋਰ ਹੁਣ ਸਹੂਲਤਾਂ ਜੀ ਤੁਹਾਨੂੰ ਕਿਹੜੀਆਂ ਦੱਸੀ ਚੱਲੀਏ, ਸਾਰੀਆਂ ਸਹੂਲਤਾਂ ਤਾਂ ਤੁਹਾਨੂੰ ਪਤਾ ਹੀ ਹੈ। ਨਾ ਤਾਂ ਕੁਛ ਇੱਥੇ ਬਣਦਾ ਚੱਜ ਨਾਲ ਕੁਛ। ਆਹ ਸੜਕ ਤੇ ਸੜਕ ਟੁੱਟੀ ਪਈ ਪੈਂਦੇ ਨੇ, ਉਹ ਸੇਮ ਨਾਲ ਤਿੱਕਣ ਨਾ ਜਾ ਨਹੀਂ ਸਕਦਾ ਬੰਦਾ। ਇਹ ਤੇ ਭਾਵੇਂ ਕੋਈ ਚਾਰ ਮਾਰ ਕੇ ਤੇ ਕੁਛ ਖੋਲੇ ਇੱਥੇ ਭਾਵੇਂ।
ਤੇ ਹੋਰ ਸੜਕਾਂ, ਗਲੀਆਂ ਜਿਹੜੀਆਂ ਪਿੰਡਾਂ ਦੀਆਂ?
ਗਲੀਆਂ ਗੁਲੀਆਂ ਤਾਂ ਪਿੱਛੇ ਨਾਲੀਆਂ ਕਿਤੇ ਟੁੱਟੀਆਂ ਪਈਆਂ, ਕਿਤੇ ਵਿੱਚ ਬਣੀ ਜਾਂਦੀਆਂ, ਵਿੱਚ ਚੰਗੀਆਂ ਹੀ ਬਣੀਆਂ ਹੋਈਆਂ, ਪਰ ਸਾਡੀ ਤਾਂ ਸੜਕ ਤੇ ਹੈਗਾ ਸਾਡਾ ਤਾਂ ਇਹ ਸਾਡਾ ਤਾਂ ਬੁਰਾ ਹਾਲ ਆ ਸਾਨੂੰ ਤਾਂ ਇੱਥੇ।
ਸੜਕ ਦਾ ਮੇਨ ਆ।
ਹਾਂ, ਹੁਣ ਤਾਂ ਸਰਪੰਚ ਨੇ ਤਾਂ ਕਰਨੇ ਆਦਾ ਜ਼ੋਰ ਲਾਉਣਾ ਹੀ ਆ, ਅਸੀਂ ਤਾਂ ਆਪ ਇਹਨਾਂ ਨੂੰ ਮਹਾ ਕੇ ਇਹਨਾਂ ਨੂੰ ਬਣਾਇਆ ਇਹਨਾਂ ਨੂੰ। ਹਾਂ ਹਾਂਜੀ।
ਕਣਕ ਕੁਣਕ ਮਿਲਦੀ ਹੈ ਕੋਈ ਰਾਸ਼ਨ ਕਾਰਡ?
ਕਣਕ ਮਿਲਦੀ ਕੀ ਹੈ ਜੀ, ਉਹ ਪੰਜ ਸੱਤ ਕਿਲੋ ਮਿਲਦੀ ਆ, ਉਹਦੇ ਨਾਲ ਕੀ ਹੁੰਦਾ? ਉਹ ਵੀ
ਇਹ ਤਾਂ ਇਹ ਜ਼ਿਆਦਾ ਹਨਾ ਵੀ ਇਕੱਠੀ ਮਿਲ ਜੇ, ਜਿਵੇਂ ਤੀਹ ਚਾਲੀ ਕਿਲੋ ਇਕੱਠੀ ਮਿਲ ਜੇ ਹਨਾ।
ਇਕੱਠੀ ਮਿਲਦੀ ਸੀਗੀ ਵੀ ਕੋਈ ਉਹਦੇ ਨਾਲ ਕੁਛ ਬਣਤਾ ਜਾਂਦਾ ਸੀ। ਹੁਣ ਨਾ ਤਾਂ ਪੰਦਰਾਂ ਕਿਲੋ ਮਿਲਦੀ ਆ, ਪੰਦਰਾਂ ਕਿਲੋ ਨਾ ਉੱਧਰ ਨਾ ਉੱਧਰ, ਉਹਦਾ ਗਲੇ 'ਚ ਹੀ ਰਹਿ ਜਾਂਦੀ ਚੱਕੀ ਦੇ।
ਟਾਈਮ ਹੀ ਖਰਾਬ।
ਟਾਈਮ ਤਾਂ ਕਈ ਵਾਰੀ ਆਖਦੇ ਅੱਜ ਨਹੀਂ ਦਿੰਦੇ, ਸਵੇਰੇ ਦੇਵਾਂਗੇ, ਸਵੇਰੇ ਅੱਜ ਸਵੇਰੇ ਆਊ, ਪਰਸੋਂ ਐਂ ਕਈ ਹੋ ਜਾਂਦਾ ਜੀ।
ਜ਼ਰੂਰ ਜੀ, ਸਮੱਸਿਆ ਤਾਂ ਜ਼ਰੂਰ ਕਿਤੇ ਨਾ ਕਿਤੇ ਹੈਗੀਆਂ ਨੇ। ਕਣਕ ਆ ਜਿਹੜੀ ਇਕੱਠੀ ਆ ਮਿਲਣੀ ਚਾਹੀਦੀ ਹੈਗੀ ਆ, ਗਲੀਆਂ ਦਾ ਵੀ ਕਿਤੇ ਟੁੱਟੀਆਂ ਹੈਗੀਆਂ, ਸੜਕ ਦਾ ਜਿਹੜਾ ਬਾਹਲਾ ਬੁਰਾ ਹਾਲ ਹੈਗਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਵੀ ਕਰ ਰਹੇ ਹੈਗੇ ਆ ਕੀ ਹਾਲਾਤ ਨੇ। ਔਰ ਵੀ ਕਈ ਸਮੱਸਿਆ ਨੇ, ਪਾਣੀ ਪੀਣ ਵਾਲਾ ਦੂਰੋਂ ਲੈ ਕੇ ਆਉਣਾ ਪੈਂਦਾ। ਸਰਪੰਚ ਨਾਲ ਸਾਹਿਬ ਨਾਲ ਗੱਲ ਕਰਦੇ ਹੈਗੇ ਆ। ਸਰਪੰਚ ਸਾਹਿਬ, ਸਮੱਸਿਆ ਕਹਿੰਦੇ ਪੀਣ ਵਾਲੇ ਪਾਣੀ ਦੀ ਹੈਗੀ ਆ, ਦੂਰ ਜਾਣਾ ਪੈਂਦਾ ਹੈਗਾ।
ਇਹ ਪੀਣ ਵਾਲਾ ਪਾਣੀ ਜੀ ਸਾਰੇ ਪਿੰਡ ਦਾ ਪਾਣੀ ਖਰਾਬ ਆ, ਠੀਕ ਆ ਜੀ। ਇਹਦਾ ਕਰਕੇ ਪਾਣੀ ਕੁਛ ਤਾਂ ਫਿਰ ਬਾਹਰੋਂ ਲੋਕ ਭਰਾਉਂਦੇ ਆ ਤੇ ਕੁਛ ਕੱਸੀ ਦੇ ਉੱਤੇ ਨਲਕੇ ਨੁਲਕੇ ਲੱਗਿਆ, ਕੁਛ ਉੱਥੋਂ ਲਿਆਉਂਦੇ ਲੋਕ ਭਰ ਕੇ। ਪਾਣੀ ਤਕਰੀਬਨ ਸਾਰੇ ਪਿੰਡ ਦਾ ਖਾਰਾ। ਮੈਂ ਪਿੰਡ ਦੇ ਵਿੱਚੋਂ ਉਹ ਆ ਰਿਹਾ ਜੀ, ਉਹ ਆ ਰਿਹਾ, ਉਹ ਲੋਕ ਘੱਟ ਪੀਂਦੇ ਆ, ਮੈਕਸ ਮੈਕਸ ਹੋ ਕੇ ਵੀ ਆ ਜਾਂਦਾ ਉਹ, ਕਦੇ ਕੋਈ ਕੱਸੀ ਕੁੱਸੀ ਦੀ ਪ੍ਰੋਬਲਮ ਆ ਜਾਂਦੀ ਹੈ।
ਨਹੀਂ, ਜਿਹੜਾ ਵਾਟਰ ਵਰਕਸ ਦਾ ਪਾਣੀ ਆਉਂਦਾ ਹੈਗਾ ਮਿਕਸ ਹੋ ਕੇ ਆਉਂਦਾ ਕਹਿੰਦੇ ਨਾ।
ਤੇ ਆਰ ਓ ਸੀਗਾ ਜੀ ਇੱਥੇ ਲੱਗਿਆ ਹੋਇਆ ਵਿੱਚ ਆਰ ਓ, ਉਹ ਵੀ ਖਰਾਬ ਖਰੂ ਹੋ ਗਿਆ ਸੀਗਾ। ਹੁਣ ਕੋਈ ਨਵੀਂ ਕੋਸ਼ਿਸ਼ ਕਰਾਂਗੇ। ਤੇ ਹੋਰ ਅਸੀਂ ਵੈਸੇ ਵੀ ਉੱਥੋਂ ਕੋਈ ਪਿੰਡ ਦੇ ਵਿੱਚ ਨਲਕਿਆਂ ਦਾ ਕੰਮ ਵਿੱਢਿਆ ਹੋਇਆ, ਹੁਣ ਮੈਂ ਤੇਰਾਂ ਚੌਦਾਂ ਨਲਕੇ ਪਿੰਡ ਦੇ ਵਿੱਚ ਲਾ ਚੁੱਕਿਆ। ਬਾਕੀ ਹੋਰ ਵੀ ਮੈਂ ਕਈ ਥਾਈਂ ਲਾਉਣੇ ਆ। ਉਹ ਸਿਰਫ ਲੋਕਾਂ ਦੇ ਕੰਮ ਉੱਥੇ ਆਉਂਦੇ ਆ ਵੀ ਕਿਸੇ ਨੇ ਹੱਥ ਧੋ ਲਏ, ਭਾਂਡੇ ਧੋ ਲਏ ਜਾਂ ਕਿਸੇ ਨੇ ਪਸ਼ੂਆਂ ਨੂੰ ਪਾਣੀ ਦਾ ਕਰਤਾ। ਮਤਲਬ ਕਿ ਪਾਣੀ ਦੀ ਪ੍ਰੋਬਲਮ ਤਾਂ ਪਿੰਡ ਲੈਵਲ ਤੇ ਧਰਤੀ ਦੇ ਵਿੱਚੋਂ ਖਾਰਾ, ਇਹਦਾ ਕਰਕੇ ਪਾਣੀ ਕੁਛ ਲੋਕਾਂ ਨੂੰ ਮੁੱਲ ਲੈਣਾ ਪੈਂਦਾ, ਕੁਛ ਬਾਹਰ ਵਾਟਰ ਵਰਕਸ ਤੋਂ ਲੈ ਕੇ ਆਉਂਦੇ।
ਨਹੀਂ, ਵਾਟਰ ਵਰਕਸ ਦਾ ਇਹ ਕਰਵਾ ਕਰਵਾਓ ਨਾ ਕਹਿ ਕੇ ਵੀ ਜਿਵੇਂ ਹਾਂ ਔਖਾ ਹੋ ਜਾਂਦਾ।
ਮੈਂ ਹਾਂ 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 ਇਹ ਮੈਂ ਜੀ ਇੱਕ ਵਾਟਰ ਵਰਕਸ ਦੇ ਉੱਤੇ ਸਾਡੇ ਇੱਕ ਫਿਲਟਰ ਲੱਗਿਆ ਹੋਇਆ ਨਵਾਂ, ਮੈਂ ਉਹਦੀ ਮਤਾ ਪਾ ਕੇ ਦੇਤਾ। ਮੈਂ ਕੁਛ ਸਮੇਂ ਦੇ ਵਿੱਚ ਵਿੱਚ ਹੀ ਉਹ ਵਾਟਰ ਵਰਕਸ ਦਾ ਮਤਾ ਜਿਹੜਾ ਮੈਂ ਪਾ ਕੇ ਦਿੱਤਾ, ਉਹਦੀ ਮੈਂ ਰਿਪੇਅਰ ਕਰਕੇ ਤੇ ਮੇਰੀ ਕੋਸ਼ਿਸ਼ ਆ ਵੀ ਮੈਂ ਪਿੰਡ ਦੇ ਨੂੰ ਉਹ ਮੈਂ ਉਸ ਦਾ ਵਾਟਰ ਦਾ ਸਪਲਾਈ ਇਹਦਾ ਪਾਣੀ ਪਿੰਡ ਦੇ ਵਿੱਚ ਲੈ ਕੇ ਆਵਾਂ ਤੇ ਲੋਕਾਂ ਨੂੰ ਮੈਂ ਸਾਫ਼ ਸੁਥਰਾ ਤੇ ਪੈਸਿਆਂ ਤੋਂ ਬਿਨਾਂ ਮੁਫਤ ਪਾਣੀ ਪਿਆਉਂਗਾ।
ਇੱਕ ਸੀਵਰੇਜ ਦੀ ਕਹਿੰਦੇ ਸਮੱਸਿਆ ਹੈਗੀ ਆ, ਇੱਕ ਕਣਕ ਦੀ।
ਉਹ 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 ਹੱਲ ਕਰੀ ਜਾਂਦੇ ਆ, ਉਹ ਸੀਵਰੇਜਾਂ ਦਾ ਹੱਲ ਸਾਰਾ ਕਰੀ ਜਾਂਦੇ ਆ।
ਹਾਂ, ਕਰੀ ਜਾਂਦੇ ਹੋ।
ਸਰਕਾਰ ਜਿਵੇਂ ਜਿਵੇਂ ਪੈਸੇ ਦਊਗੀ ਉਵੇਂ ਸੀਵਰੇਜ ਪੈ ਜਾਣੇ, ਗਲੀਆਂ ਬਣ ਜਾਣਗੀਆਂ ਜਿਨ੍ਹਾਂ ਦੇ ਰਾਸ਼ਨ ਕਾਰਡ ਉਹ ਫਿਰ ਹੁਣ ਅਸੀਂ ਚਾਰ ਪੰਜ ਮਹੀਨੇ ਹੋਏ ਆ, ਅਕਸਰ ਸਰਕਾਰ ਦੇ ਪੈਸੇ ਦੇਣੇ ਆ ਤੇ ਕੰਮ ਤਾਂ ਪੈਸੇ ਨਾਲ ਚੱਲਣਾ ਜੀ।
ਤੇ ਗਲੀਆਂ ਵੀ ਕਹਿੰਦੇ ਟੁੱਟੀਆਂ ਹੋਈਆਂ ਕਈ ਵਿੱਚ
ਠੀਕ ਆ, ਪੈਸੇ ਆਈ ਜਾਣਗੇ, ਅਸੀਂ ਸਾਰਾ ਪਿੰਡ ਦਾ ਪਾਣੀ ਦਾ ਮਸਲਾ ਵੀ ਹੱਲ ਕਰ ਦਿਆਂਗੇ, ਸੀਵਰੇਜ ਦਾ ਵੀ ਹੱਲ ਕਰ ਦਿਆਂਗੇ ਤੇ ਜਿਹੜੀਆਂ ਕੋਈ ਗਲੀਆਂ ਨਾਲੀਆਂ ਵਧੀਆ ਬਣਾਵਾਂਗੇ, ਜਮਾਂ ਪਿੰਡ ਦੇ ਵਿੱਚ ਚੰਗੇ ਦਰਖਤ ਦਰੁਖਤ ਲਾ ਕੇ ਸੋਹਣਾ ਬਣਾਵਾਂਗੇ।
ਆ, ਕਿਉਂਕਿ ਇਦਾਂ ਹੁੰਦਾ ਨਾ ਵੀ ਜ਼ਿਆਦਾਤਰ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਜਿਵੇਂ ਹੁਣ ਮੰਨ ਲਓ ਕਹਿ ਤਾ ਕਿ ਕਣਕ ਆ, ਕਣਕ ਲੈਣ ਗਏ, ਉਹਨਾਂ ਨੇ ਕਹਿਤਾ ਜੀ ਕੱਲ ਨੂੰ ਆਇਓ, ਪਰਸੋਂ ਆਇਓ, ਕਿਉਂਕਿ ਉਹ ਮਿਲਣੀ ਤਾਂ ਕਹਿੰਦੇ ਕਿ ਪੰਦਰਾਂ ਕਿਲੋ ਹੀ ਹੁੰਦੀ ਆ, ਪਰ ਉਹ ਦਿਹਾੜੀ ਉਦੋਂ ਜ਼ਿਆਦਾ ਖਰਾਬ ਹੋ ਜਾਂਦੀ ਆ।
ਹਾਂ ਉਹ ਸਮਾਂ ਦੀ ਗੱਲ ਹੈ ਵੀ ਜਿਵੇਂ ਤੇ ਪਿੱਛੇ ਤੋਂ ਰਵੀਰਾ ਚੱਲਦਾ ਜਿਹੜਾ ਤਾਂ ਉਹਦੇ ਮੁਤਾਬਕ ਹੁਣ ਨਵਾਂ ਜਿਵੇਂ ਸਿਸਟਮ ਸਾਡੇ ਕੋਲ ਲੋਕ ਸਾਨੂੰ ਦੱਸਣਗੇ, ਉਹਦੇ ਹਿਸਾਬ ਦੇ ਨਾਲ ਅਸੀਂ ਕੋਈ ਨਵੀਂ ਗੱਲ ਉਹਦੇ ਬਾਰੇ ਸੋਚਾਂਗੇ ਤੇ ਫਿਰ ਸਰਕਾਰ ਦੇ ਧਿਆਨ ਚ ਲਾਵਾਂਗੇ, ਐਮਐਲਏ ਧਿਆਨ ਚ ਲਿਆ ਕੇ ਗੱਲਬਾਤ ਕਰਾਂਗੇ।
ਇੱਕ ਮੇਨ ਸੜਕ ਤਾਂ ਬੜਾ ਟੁੱਟੀ ਹੋਈ ਆ, ਕੋਈ ਆਵਾਜ਼ ਚੱਕੀ ਆ ਵੀ ਇਹਨੂੰ?
ਇਹਦੇ ਤੇ ਹੁਣ ਆਵਾਜ਼ ਇਹਦੇ ਤੇ ਜੀ ਬਹੁਤ ਚੱਕ ਲੀਆਂ, ਪਿੰਡ ਤੇ ਵੀ ਖਬਰਾਂ ਵੀ ਦਿੱਤੀਆਂ ਜੀ, ਪਰ ਹੁਣ ਕੋਸ਼ਿਸ਼ ਸਾਨੂੰ ਪਤਾ ਲੱਗਿਆ ਵੀ ਸੜਕ ਸਾਡੀ ਇਹ ਪਾਸ ਹੋ ਗਈ ਆ ਕਹਿੰਦੇ ਜਲਦੀ ਬਣਾਈ ਜਾਊ ਤੇ ਬਣਾਈ ਜਾਵੇ।
ਹੋਰ ਕਿਹੜੇ ਕਿ ਹਾਂ ਕਿਹੜੇ ਕਿਹੜੇ ਹੋਰ ਸੋਚੇ ਹੈਗੇ? ਕਿਉਂਕਿ ਲੋਕਾਂ ਦੀਆਂ ਨਾ ਸਮੱਸਿਆ ਹਜੇ ਵੀ ਕਿਤੇ ਨਾ ਕਿਤੇ ਹੈਗੀਆਂ ਹਨਾ, ਕਾ- ਕਾਰਡ ਕੱਟੇ ਗਏ ਜਾਂ ਮੰਨ ਲਓ ਗਲੀਆਂ ਦੀ ਜਾਂ ਕੋਈ ਹੋਰ ਪੀਣ ਵਾਲੇ ਪਾਣੀ ਦੀ ਹੋ ਗਈ ਹਨਾ, ਇਹ ਹੋਰ ਕੀ ਕੁਝ ਸੋਚਿਆ ਹੈਗਾ ਵੀ ਕਦੋਂ ਤੱਕ ਅਸੀਂ ਇਹ ਚੀਜ਼ਾਂ ਹੱਲ ਕਰਾ ਦਾਂਗੇ ਔਰ ਹੋਰ ਕੀ ਲੈ ਕੇ ਆਉਣਾ ਪਿੰਡ ਵਾਸਤੇ?
ਸਮੱਸਿਆ ਬਹੁਤ ਆ ਜੀ ਪਿੰਡ ਵਾਸਤੇ ਜੀ। ਮੇਰਾ ਤਾਂ ਮਤਲਬ ਕਿ ਸਕੂਲ ਮੇਰਾ ਬਾਰ੍ਹਵੀਂ ਦਾ ਹੋ ਜੇ, ਮੇਰੇ ਪਿੰਡ ਦੇ ਮੁੰਡੇ ਕੁੜੀਆਂ ਬਾਹਰ ਨਾ ਪੜ੍ਹਨ ਜਾਣ, ਠੀਕ ਆ। ਦੂਜੇ ਨੰਬਰ ਤੇ ਸਰਕਾਰ ਮੈਨੂੰ ਪੈਸੇ ਦੇ ਦੇ ਤਾਂ ਮੈਂ ਤਾਂ ਡੂਢ ਮਹੀਨੇ 'ਚ ਸਾਰਾ ਪਿੰਡ ਸਵਾਰ ਦੂੰਗਾ। ਪੈਸੇ ਦੀ ਗੱਲ ਆ ਸਰਕਾਰ।
ਆਮ ਆਦਮੀ ਪਾਰਟੀ ਨਾਲ ਹੀ ਜੁੜੇ ਹੋ ਤੁਸੀਂ ਸਰ?
ਮੈਂ ਆਮ ਆਦਮੀ ਪਾਰਟੀ ਨਾਲ
ਐਮਐਲਏ ਤਾਂ ਤੁਹਾਡਾ ਕਹਿ ਕੇ ਲੈ ਲਿਆ ਕਰੋ ਵੀ ਆ।
ਕਹਿ ਕੇ ਐਮਐਲਏ ਸਾਹਿਬ ਨੇ ਆ ਕਰਤਾ, ਕੰਮ ਚੱਲੀ ਜਾਂਦਾ ਲੋਕਾਂ ਦਾ ਜਿਹੜਾ ਐਮਐਲਏ ਦੇ ਕੋਲੋਂ ਪੈਸੇ ਆਏ ਆ, ਠੀਕ ਆ। ਖਾਲਿਆਂ ਦਾ ਚੱਲੀ ਜਾਂਦਾ, ਗਲੀਆਂ ਬਣਾਈ ਜਾਂਦੇ ਆ, ਸੀਵਰੇਜ ਪਾਈ ਜਾਂਦੇ ਆ, ਨਰੇਗਾ ਦਾ ਕੰਮ ਚੱਲੀ ਜਾਂਦਾ। ਇਹ ਉਹਨਾਂ ਦੀ ਮਨਜ਼ੂਰੀ ਤੋਂ ਬਣਾਏ, ਉਹਨਾਂ ਦੀ ਉੱਥੋਂ ਹੀ ਚੱਲ ਰਿਹਾ ਸਾਰਾ ਕੰਮ, ਠੀਕ ਆ।
ਹੋਰ ਕੀ ਹੋਰ ਕੀ ਸਕੂਲ ਤੋਂ ਬਿਨਾ ਹੋਰ ਕੀ ਸੋਚਿਆ ਹੈਗਾ?
ਸਕੂਲ ਤੋਂ ਜੀ ਅਸੀਂ ਹੁਣ ਜਿਹੜਾ ਜਵਾਕਾਂ ਨੂੰ ਗਰਾਊਂਡ ਬਣਾ ਦੇਣਾ, ਉਹਦੇ ਤੇ ਸਾਡੀ ਵਿਚਾਰ ਚਰਚਾ ਚੱਲ ਰਹੀ ਆ।
ਗਰਾਊਂਡ ਦੀ ਬਹੁਤ ਪ੍ਰੋਬਲਮ ਹੈਗੀ।
ਮੈਂ ਉਹ ਗਰਾਊਂਡ ਬਣਾ ਕੇ ਦੇਣ ਲੱਗਿਆ, ਆਪਦੀ ਪੰਚਾਇਤ ਜ਼ਮੀਨ ਦੇ ਵਿੱਚ ਗਰਾਊਂਡ ਬਣਾਉਣਾ ਤੇ ਛੱਪੜਾਂ ਦੀ ਚਾਰ ਦੀਵਾਰੀ ਕਰਨੀ ਆ। ਛੱਪੜਾਂ ਦੀ ਸਫਾਈ ਦੇ ਵਿੱਚ ਮੈਂ ਕੋਸ਼ਿਸ਼ ਕਰੀ ਜਾਂਦਾ ਵੀ ਮਤਲਬ ਕਿ ਪੈਸੇ ਦੇ ਹਿਸਾਬ ਨਾਲ ਜਿਵੇਂ ਜਿਵੇਂ ਪੈਸਾ ਆਊਗਾ ਮੈਂ ਉਵੇਂ ਉਵੇਂ ਕੰਮ ਕਰੀ ਜਾਣਾ।
ਜ਼ਿਆਦਾਤਰ ਇਹ ਸਮਝਦੇ ਹੋ ਕਿ ਕਿਤੇ ਨਾ ਕਿਤੇ ਜਿਵੇਂ ਪਾਣੀ ਹੋ ਗਿਆ, ਪੀਣਾ ਬਹੁਤ ਜ਼ਰੂਰੀ ਹੈਗਾ ਹਨਾ, ਉਹ ਉਹਦੀ ਹੋ ਗਈ, ਸੀਵਰੇਜ ਦੀ ਸਮੱਸਿਆ ਹੋ ਗਈ, ਪੜ੍ਹਾਈ ਨੂੰ ਲੈ ਕੇ ਹੋ ਗਿਆ, ਖੇਡਾਂ ਨੂੰ ਲੈ ਕੇ ਹੋ ਗਿਆ, ਕਿਉਂਕਿ ਅੱਜ ਕੱਲ੍ਹ ਨਸ਼ੇ ਦਾ ਤੁਹਾਨੂੰ ਪਤਾ ਹੀ ਹੈਗਾ, ਜਵਾਕ ਜੇਕਰ ਖੇਡਾਂ ਵਾਲੇ ਪਾਸੇ ਲੱਗਣਗੇ ਤਾਂ ਕੁਝ ਨਾਮ ਵੀ ਰੋਸ਼ਨ ਕਰਨਗੇ, ਪਿੰਡ ਦਾ ਵੀ ਹੋਊਗਾ, ਪੰਜਾਬ ਦਾ ਵੀ ਹੋਊਗਾ ਨਾ।
ਹਾਂਜੀ ਹਾਂਜੀ।
ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਵੱਲ ਜ਼ਿਆਦਾ ਧਿਆਨ ਦੇ।
ਮੈਂ ਅੱਜ ਮੈਂ ਅੱਜ ਤੋਂ ਨਹੀਂ ਗਾ, ਮੈਨੂੰ ਪੰਦਰਾਂ ਸਾਲ ਹੋ ਗਏ ਆ। ਮੈਂ ਹਰ ਇੱਕ ਪਿੰਡ ਪਿੰਡ ਜਾ ਕੇ ਮੁਕਤਸਰ ਐਸਐਸਪੀ ਦੇ ਸਹਿਯੋਗ ਨਾਲ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਮੈਂ ਪਿੰਡਾਂ ਦੇ ਵਿੱਚ ਕੈਂਪ ਲਾਉਂਦੇ ਰਹੇ ਅਸੀਂ, ਵੀ ਲੋਕਾਂ ਨੂੰ ਪ੍ਰੇਰਨਾ ਕਰਦੇ ਸੀ ਵੀ ਨਸ਼ੇ ਛੱਡੋ, ਪੜ੍ਹਾਈ ਕਰੋ ਤੇ ਨੌਕਰੀਆਂ ਤੇ ਲੱਗੋ। ਇਹਦੇ ਤੇ ਲੋਕਾਂ ਨਾਲ ਅਸੀਂ ਲੋਕਾਂ ਨੂੰ ਪੂਰਾ ਸਮਝਾ ਰਹੇ ਹਾਂ। ਮੈਂ ਕੱਲ੍ਹ ਅੱਜ ਦਸ ਕੁ ਦਿਨ ਹੋ ਗਏ ਆਪਦੇ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਨਸ਼ਿਆਂ ਦੇ ਸੰਬੰਧ ਵਿੱਚ ਰੈਲੀ ਕੱਢੀ ਹੈ। ਦੋ ਵਾਰੀ ਮੇਰੇ ਪਿੰਡ ਦੇ ਵਿੱਚ ਡੀਐਸਪੀ ਸਾਹਿਬ, ਸਾਰਾ ਪੁਲਿਸ ਸਟਾਫ ਆ, ਪਿੰਡ ਦੇ ਵਿੱਚ ਗੇੜਾ ਮਾਰ ਕੇ ਜਾਂਦੇ ਆ ਤੇ ਸਾਡੇ ਪਿੰਡ ਦੇ ਵਿੱਚੋਂ ਕਾਫੀ ਹੱਦ ਤੱਕ ਆ ਹੁਣ ਜਿਹੜਾ ਮਤਲਬ ਕਿ ਮਸਲੇ ਹੱਲ ਹੋਈ ਜਾਂਦੇ।
ਇਹ ਗਰਾਊਂਡ ਜਿਵੇਂ ਤੁਸੀਂ ਬਣਾਇਆ ਉੱਥੇ ਇਸ ਵੀ ਸੋਚਿਆ ਹੈਗਾ ਕਿਤੇ ਨਾ ਕਿਤੇ ਵੀ ਜਿੰਮ ਵੀ ਬਣਨੀ ਚਾਹੀਦੀ ਹੈ, ਜਵਾਕ ਉਧਰਲੇ ਪਾਸੇ ਜਾਣ?
ਮੈਂ ਜਿੰਮ ਦਾ ਵੀ ਸੋਚੀ ਬੈਠਿਆ ਜੀ। ਮੈਂ ਹੁਣ ਮਿਣਤੀ ਦਿੱਤੀ ਹੋਈ ਆਪਦੀ ਜ਼ਮੀਨ ਦੀ ਤੇ ਮੇਰੇ ਕੋਲ ਕੁਝ ਜ਼ਮੀਨ ਦੀ ਮਿਣਤੀ ਦੇ ਵਿੱਚੋਂ ਨਿਕਲੂਗਾ, ਉੱਥੇ ਕਰਾਊਂਗਾ ਜੀ। ਕੁਛ ਮੈਂ ਆਪਦੀ ਪੰਚਾਇਤ ਦੀ ਜ਼ਮੀਨ ਚੋਂ ਲੋਕਾਂ ਦੇ ਸਹਿਯੋਗ ਦੇ ਨਾਲ ਉਹਦੇ ਚੋਂ ਅਸੀਂ ਪਲਾਟ ਕੱਟ ਦੇਣਾ ਜੀ।
ਬਿਲਕੁਲ, ਤਾਂ ਕੰਮ ਹੌਲੀ ਹੌਲੀ ਕਹਿੰਦੇ ਜ਼ਰੂਰ ਕਰਾਏ ਜਾਣਗੇ, ਕਿਉਂਕਿ ਸਮੱਸਿਆ ਕਿਤੇ ਨਾ ਕਿਤੇ ਜ਼ਰੂਰ ਹੈਗੀਆਂ, ਪਰ ਇਹ ਵੀ ਨਹੀਂ ਹੁੰਦਾ ਕਿ ਸਾਰੀਆਂ ਸਮੱਸਿਆ ਦਾ ਵੀ ਇੱਕੋ ਦਮ ਹੀ ਹੱਲ ਹੋ ਜੇ। ਹੌਲੀ ਹੌਲੀ ਜਿਹੜਾ ਸਮੱਸਿਆ ਦਾ ਹੱਲ ਆ ਉਹ ਹੌਲੀ ਹੌਲੀ ਹੁੰਦਾ ਹੈਗਾ, ਕਿਉਂਕਿ ਪੈਸਾ ਚਾਹੀਦਾ ਹੈਗਾ, ਬਜਟ ਪਾਸ ਹੋਣੇ ਹੁੰਦੇ ਆ, ਬਹੁਤ ਕੁਝ ਹੁੰਦਾ, ਫਿਰ ਜਾ ਕੇ ਪੈਸਾ ਪਿੰਡ ਦੇ ਵਿੱਚ ਆਉਂਦਾ ਔਰ ਇਸ ਦੀਆਂ ਜਿਹੜੀਆਂ ਸਹੂਲਤਾਂ ਨੂੰ ਹੌਲੀ ਹੌਲੀ ਸੁਧਾਰਿਆ ਜਾਂਦਾ ਹੈਗਾ। ਔਰ ਮੁਕਤਸਰ ਤੋਂ ਲੈ ਕੇ ਜਿਹੜੀ ਅਬੋਹਰ ਨੂੰ ਸੜਕ ਜਾਂਦੀ ਹੈਗੀ ਹੈ, ਰੂੜਿਆਲੀ ਦੇ ਕੋਲ ਬਹੁਤ ਬੁਰੇ ਹਾਲਾਤ ਨੇ। ਤਸਵੀਰਾਂ ਤੁਹਾਡੇ ਨਾਲ ਨਾਲ ਦੀ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਵੱਡੇ ਵੱਡੇ ਜਿਹੜੇ ਖੱਡੇ ਨੇ ਉਹ ਸੜਕ ਦੇ ਵਿੱਚ ਪਏ ਹੋਏ ਨੇ, ਇਸ ਤਰ੍ਹਾਂ ਦੇ ਨਾਲ ਲੱਗਦਾ ਕਿ ਖੱਡਿਆਂ ਦੇ ਵਿੱਚ ਸੜਕ ਹੈਗੀ ਹੈ ਔਰ ਉਸ ਦੇ ਨਾਲ ਐਕਸੀਡੈਂਟ ਹੋਣ ਦਾ ਵੀ ਡਰ ਰਹਿੰਦਾ, ਹੋਏ ਵੀ ਨੇ ਕਈ ਉੱਥੇ, ਔਰ ਜਾਨ ਨੂੰ ਖਤਰਾ ਰਹਿੰਦਾ ਹੈਗਾ। ਉਸ ਵੱਲ ਸਰਕਾਰ ਨੂੰ ਜ਼ਰੂਰ ਇਹਨਾਂ ਦਾ ਕਹਿਣਾ ਕਿ ਧਿਆਨ ਦੇਣਾ ਚਾਹੀਦਾ ਹੈ। ਹੋਰ ਵੀ ਕਈ ਗੱਲਾਂ ਨੇ, ਪੀਣ ਵਾਲਾ ਪਾਣੀ ਹੋ ਗਿਆ, ਪਿੰਡ ਦੇ ਵਿੱਚ ਜਿਮ ਬਣਾਉਣੀ ਚਾਹੀਦੀ ਹੈਗੀ ਆ, ਜਾਂ ਗਲੀਆਂ ਹੋ ਗਈਆਂ, ਸੀਵਰੇਜ ਦਾ ਹੋ ਗਿਆ, ਪੜ੍ਹਾਈ ਨੂੰ ਲੈ ਕੇ ਹੋ ਗਿਆ, ਇਹਨਾਂ ਤੇ ਜਲਦੀ ਹੀ ਸਰਪੰਚ ਸਾਹਿਬ ਦਾ ਕਹਿਣਾ ਕਿ ਜ਼ਰੂਰ ਧਿਆਨ ਦਿੱਤਾ ਜਾਊਗਾ। ਇਹ ਮੁਕਤਸਰ ਦੇ ਪਿੰਡ ਰੂੜੇ ਵਾਲੇ ਦੀਆਂ ਤਸਵੀਰਾਂ ਸੀ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਤਾਂ ਹੋਰ ਵੀ ਪਿੰਡਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਜਲਦ ਸਾਂਝੀਆਂ ਕਰਾਂਗੇ। ਬਣੇ ਰਹੋ ਸਾਡੇ ਨਾਲ ਨਾਈਨ ਪੀਬੀ ਨਿਊਜ਼ ਚੈਨਲ ਦੇ ਨਾਲ। ਬੂਟਾ ਸਿੰਘ, ਸ੍ਰੀ ਮੁਕਤਸਰ ਸਾਹਿਬ।